ਸਮਰਾਦ ਖੰਨਾ ਰੋਡ ਉੱਤੇ ਦਿਨ ਦਿਹਾੜੇ ਇੱਕ ਵਾਰਦਾਤ ਨੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਸੰਗਣੀ ਆਬਾਦੀ ਵਾਲੇ ਬਾਜ਼ਾਰ ਦੇ ਵਿੱਚੋਂ ਇੱਕ ਮਹਿਲਾ ਦੇ ਗਲੇ ਵਿਛਲੀ ਸੋਨੇ ਦੀ ਚੇਨ ਖੋ ਕੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ ਮਿਲੀ ਜਾਣਕਾਰੀ ਦੇ ਅਨੁਸਾਰ ਬੁਟੀਕ ਚਲਾ ਰਹੀ ਅਮਨਦੀਪ ਕੌਰ ਏਟੀਐਮ ਤੋਂ ਪੈਸੇ ਕਢਵਾ ਕੇ ਡਾਕਟਰ ਕੋਲ ਅੱਖਾਂ ਚੈੱਕ ਕਰਵਾਉਣ ਦੇ ਲਈ ਗਈ ਸੀ ਇਸ ਦੌਰਾਨ ਪਹਿਲਾਂ ਤੋਂ ਹੀ ਘਾਤ ਲਗਾ ਕੇ ਖੜੇ ਲੁਟੇਰਿਆਂ ਨੇ ਉਸ ਉੱਤੇ ਅਚਾਨਕ ਹਮਲਾ ਕਰਕੇ ਗਲੇ ਵਿਛਲੀ ਚੇਨ ਖੋ ਕੇ ਉਹ ਮੌਕੇ ਤੋਂ ਰਫੂ ਚੱਕਰ ਹੋ ਗਏ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਲੁਟੇਰਿਆਂ ਦੀ ਲੁੱਟ ਕਰਦਿਆਂ ਦੀ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕੀ ਹੈ ਜਿਸ ਦੇ ਆਧਾਰ ਉੱਤੇ ਪੁਲਿਸ ਨੇ ਜਾਂਚ ਕਰਨੇ ਸ਼ੁਰੂ ਕਰ ਦਿੱਤੀ ਹੈ ਲੋਕਾਂ ਦੀ ਮੰਗ ਹੈ ਕਿ ਵਧ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਉੱਤੇ ਪੁਲਿਸ ਨਕੇਲ ਕੱਸੇ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਸੀਂ ਵੀਰ ਜੀ ਘਰੋਂ ਆਏ ਸੀ ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪਣ ਬੁਟੀਕ ਦਿੱਲੀ ਦੀ ਹੁਣੀ ਜਾਣੀ ਆ ਨਾ ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ ਪਹਿਲਾਂ ਅਸੀਂ ਏਟੀਐਮ ਚ ਆਏ एटीएम ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰਾ ਉੱਥੇ ਆਏ ਉੱਥੋਂ ਅਸੀਂ ਆਈ ਤਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ ਪਤਾ ਨਹੀਂ ਕੌਣ ਸੀ ਦੋ ਜਣੇ ਸੀਗੇ ਉਹ ਆਇਆ ਆ ਕੇ ਮੇਰੇ ਚੈਨ ਖੋ ਕੇ ਭੱਜ ਕੇ ਲੈ ਗਿਆ ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪੈ ਹੋਏ ਆ ਕੀ ਲੱਗਦਾ ਵੀ ਪਿੱਛੇ ਪਿੱਛਾ ਕਰ ਰਹੇ ਸੀ? ਹਾਂਜੀ ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੇ ਹੀ ਸਾਡੇ ਸਾਡਾ ਪਿੱਛਾ ਕਰਦੇ ਸੀਗੇ। ਉਹ ਚੋਰ ਕੀ ਕਰਦੇ ਰਹੇ? ਹਾਂਜੀ ਇਹਦੇ ਮਾਮਲੇ 'ਚ ਜੀ ਸ਼ਿਕਾਇਤ ਦਿੱਤੀ ਪੁਲਿਸ ਨੂੰ। ਹਾਂਜੀ ਰਿਪੋਰਟ ਦਿੱਤੀ ਆ 112 ਡਾਇਲ ਕਰਤਾ ਹਾਂ 112 ਨੰਬਰ ਵੀ ਡਾਇਲ ਕੀਤਾ ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲੀਆਂ ਸੀ। ਕੋਈ ਅਹ ਰੋਸਾਨ ਤਾਂ ਨਹੀਂ ਹੋਇਆ ਉਹਨਾਂ ਨੇ ਕਿਸ ਮਾਰਿਆ ਵਗੈ ਨਹੀਂ ਮਾਰਿਆ ਨਹੀਂ ਬਸ ਮੇਰੇ ਆ ਖਰੋਚ ਆਈ ਹੋਈਆਂ 9 ਦੇ ਨਿਸ਼ਾਨ ਪਏ ਹੋਏ ਨੇ ਹੋਰ ਤਾਂ ਜਿਆਦਾ ਕੀਤੂ ਹੋਇਆ ਤੁਸੀਂ ਹਾਂਜੀ ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਆਏ ਮੇਰੇ ਨਾਲ ਸੀਗੇ ਇੱਥੇ ਇਹ ਵੀ ਵਿਚਾਰੀ ਵੀ ਬਹੁਤ ਕੋਸ਼ਿਸ਼ ਕੀਤੀ ਆ ਮੈਂ ਵੀ ਅਸੀਂ ਪਿੱਛੇ ਭੱਜਿਆ ਪਰ ਉਹ ਹੱਥ ਨਹੀਂ ਲੱਗੇ ਆ ਕਿੰਨੇ ਜਣੇ ਸੀਗੇ ਜੀ ਦੋ ਜਣੇ ਸੀਗੇ ਜਿਹੜਾ ਮੂੰਹ ਨਹੀਂ ਨਹੀਂ ਮੂੰਹ ਖੁੱਲੇ ਸੀਗੇ ਇੱਕ ਬਾਈਕ ਵੜਾਉਣੀ ਆਪਣਾ 메ਨ ਰੋਡ ਤੇ ਖੜਾਇਆ ਹੋਏ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ ਫਰੇਜਾ ਮਾਰਕੀਟ ਦੇ ਬੈਕ ਸਾਈਡ ਦੀ ਉਥੋਂ ਹੋ ਕੇ ਲੈ ਗਿਆ ਜਦੋਂ ਅਸੀਂ ਪਿੱਛੇ ਭੱਜ ਗਏ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ ਫਿਰ ਉਹਦੇ ਪਿੱਛੇ ਵਾਕੇ ਭੱਜ ਗਏ ਅਸੀਂ ਵੀ ਜੀ ਘਰੋਂ ਆਏ ਸੀ ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਣ ਬੁਟੀਕ ਦਿੱਲੀ ਦੀ ਹੁਣੀ ਜਾਣੀ ਆ ਨਾ ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ ਪਹਿਲਾਂ ਅਸੀਂ ਏਟੀਐਮ ਚ ਆਏ ਏਟੀਐਮ ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਉੱਥੇ ਆਏ ਉਹ ਤੋਂ ਸੀ ਆਈ 3 ਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ ਪਤਾ ਨਹੀਂ ਕੌਣ ਸੀ ਦੋ ਜਣੇ ਸੀਗੇ ਉਹ ਆਇਆ ਆ ਕੇ ਮੇਰੇ ਚੈਨ ਖੋ ਕੇ ਭੱਜ ਕੇ ਲੈ ਗਿਆ ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਤਾਕੀ ਲੱਗਦਾ ਵੀ ਪਿੱਛੇ ਪਿੱਛਾ ਕਰ ਰਹੀ ਸੀ ਹਾਂਜੀ ਜੀ ਮੈਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੇ ਹੀ ਸਾਡੇ ਸਾਡਾ ਪਿੱਛਾ ਕਰਦੇ ਸੀਗੇ ਚੋਰ ਕੀ ਕਰਦੇ ਆ ਰਹੇ ਹਾਂਜੀ ਇਹਦੇ ਮਾਮਲੇ ਵਿੱਚ ਸ਼ਿਕਾਇਤ ਦਿੱਤੀ ਪੁਲਿਸ ਨੂੰ ਹਾਂਜੀ ਰਿਪੋਰਟ ਦਿੱਤੀ ਆ 12 ਡਾਇਲ ਕਰਤਾ ਹਾਂ 112 ਨੰਬਰ ਵੀ ਡਾਇਲ ਕੀਤਾ ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਹੈ ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ ਕੋਈ ਸ਼ਾਂਤ ਨਹੀਂ ਹੋਇਆ ਉਹਨਾਂ ਨੇ ਕਿਸ ਮਾਰਿਆ ਵਗੈਰਾ ਨਹੀਂ ਮਾਰਿਆ ਨਹੀਂ ਬਸ ਮੇਰੇ ਆ ਖਰੋਚ ਆਈ ਹੋਇਆ ਨੌ ਦੇ ਨਿਸ਼ਾਨ ਪਏ ਹੋਏ ਨੇ ਜੋ ਲਾ ਕੇ ਤੂੰ ਹੋਇਆ ਤੁਸੀਂ ਹਾਂਜੀ ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਸੀਗੇ ਇਥੇ ਇਹ ਵੀ ਵਿਚਾਰੀ ਵੀ ਬਹੁਤ ਕੋਸ਼ਿਸ਼ ਕੀਤੀ ਆ ਮੈਂ ਵੀ ਅਸੀਂ ਪਿੱਛੇ ਭੱਜੀਆਂ ਪਰ ਉਹ ਹੱਥ ਨਹੀਂ ਲੱਗਿਆ ਕਿੰਨੇ ਜਣੇ ਸੀਗੇ ਜੀ ਉਹ ਦੋ ਜਣੇ ਸੀਗੇ ਜਿਹੜਾ ਬਾਈਕ ਵਾਲਾ ਨਹੀਂ ਨਹੀਂ ਮੂੰਹ ਖੁੱਲੇ ਸੀਗੇ ਇੱਕ ਬਾਈਕ ਵਾਲਾ ਉਹਨੇ ਆਪਣਾ 메ਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੇ ਆਇਆ ਸੀ ਫਰੇਜਾ ਮਾਰਕੀਟ ਦੇ ਬੈਕ ਸਾਈਡ ਦੀ ਉਥੋਂ ਫੋਕੇ ਲੈ ਗਿਆ ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ ਫਿਰ ਉਹਦੇ ਪਿੱਛੇ ਬੈ ਕੇ ਭੱਜ ਗਏ